ਨਾ ਬਈ ਇਹਨੂੰ ਤੂੰ?
ਡੇਢ ਮਹੀਨਾ ਹੋ ਗਿਆ ਬਈ ਇਹਨੂੰ ਟੀਕਾ ਭਰਾਏ ਨੂੰ।
45 ਦਿਨ।
ਹਾਂ, 45 ਦਿਨ।
ਜੇ ਬਾਈ ਕਹਿੰਦਾ ਵੱਛੀਆਂ ਦੇ ਮੁੱਲ 'ਚ ਆਪਾਂ ਦੋਨੇ ਆਹ ਗਾਂਆਂ ਦੇ ਦਾਂਗੇ, ਇਹਦਾ ਕੀ ਮੁੱਲ ਕਰਦਾ ਫਿਰ ਬਾਈ?
ਤੇ ਮੰਨ ਲਾ ਵੀ ਇਹ 3 ਮਹੀਨਿਆਂ ਦੀ ਗੱਭਣ ਸੀਗੀ।
ਅੱਛਾ।
ਤੇ ਉਹ ਤਾਰਾਂ ਜਿਹੀਆਂ ਦੇ ਗਈ ਤੇ ਡਾਕਟਰ ਨੂੰ ਦਿਖਾਇਆ ਸੀ ਜਦੋਂ।
ਹਾਂ।
ਤੇ ਡਾਕਟਰ ਇਹ ਟੀਕਾ ਭਰ ਗਿਆ। ਤੇ ਇਹ ਵੀ ਫਲ ਸਿੱਟ ਗਈ।
ਇਹ ਵੀ ਫਲ ਸਿੱਟ ਗਈ। ਤੇਰੀ ਤਾਂ ਯਾਰ ਕਿਸਮਤ ਹੀ ਮਾੜੀ ਆ। Ronak dairy farm ਤੇ ਸਵਾਗਤ ਹੈ ਬਾਈ ਜੀ ਸਾਰੇ ਭਰਾਵਾਂ ਦਾ। ਅੱਜ ਦੀ ਵੀਡੀਓ ਬਾਈ ਪਿੰਡ ਭੁੱਖਿਆਂ ਵਾਲੀ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਨੂੰ ਤਲਵੰਡੀ ਸਾਬੋ। ਬਾਈ ਨੇ ਤਿੰਨ ਨਗ ਸੇਲ ਕਰਨੇ ਆ, ਬਾਈ ਹੁਸਨ ਦੇ ਘਰੋਂ ਵੀਡੀਓ ਆ। ਤਰੀਕ ਵੀਰੇ 15 ਮਾਰਚ 2025 ਦੀ ਵੀਡੀਓ ਆ। ਬਾਈ ਤੋਂ ਡਿਟੇਲ ਲਵਾਂਗੇ। ਦੋ ਨਗ ਤਾਂ ਆ ਖੜੇ ਆ ਵੀਰੇ, ਇੱਕ ਹੈਗੀ ਆ ਬੈੜ ਬਾਈ।
ਹਾਂ, ਬੈੜ ਆ ਬਈ।
ਠੀਕ ਹੈ, ਉਹਦੀ ਕੀ ਡਿਟੇਲ ਆ ਬਾਈ? ਆ ਜਾ ਹੁਸਨ। ਕੀ ਡਿਟੇਲ ਆ ਬਈ ਇਹਦੀ, ਕੀ ਗੱਲਬਾਤ ਆ?
ਇਹਨੇ ਬਈ ਹੁਣ ਮਾਰਚ 'ਚ ਸੂਣਾ ਸੀਗਾ।
ਅੱਛਾ।
ਤੇ ਮੰਨ ਲਾ ਜਨਵਰੀ 'ਚ ਇਹਨੇ ਫਲ ਸਿੱਟਤਾ।
ਠੀਕ ਆ ਜੀ।
ਤੇ ਹੁਣ ਊਂ ਟੀਕਾ ਭਰਾਤਾ ਹੋਇਆ ਇਹਦਾ 15 ਦਿਨ ਹੋ ਗਏ।
ਅੱਛਾ।
ਤੇ ਅੰਦਰੋਂ ਜਮਾਂ ਸਾਫ ਆ। ਬਾਕੀ ਡਾਕਟਰ ਕਹਿੰਦਾ ਵੀ ਜੇ ਫੀਡ ਫੂਡ ਪਾਉਂਗੇ ਦੁੱਧ ਤੇ ਆ ਸਕਦੀ ਆ। ਉਹ
ਤੇਰੇ ਕੋਲ ਕਿੰਨਾ ਕੁ ਦੁੱਧ ਦਿੱਤਾ ਸੀ ਇਹਨੇ ਪਹਿਲਣ ਤੋਂ ਕਹਿੰਦਾ ਸੀ?
ਇਹਨੇ 20-22 ਲੀਟਰ ਦਿੱਤਾ ਸੀ ਬਈ।
20 ਬਾਈ ਦਿੱਤਾ ਸੀ।
ਹਾਂ।
ਬੱਚਾ ਸਿੱਟ ਗਈ ਹਨਾ ਯਾਰ?
ਬੱਚਾ ਸਿੱਟ ਗਈ ਬਈ।
ਬਣ ਜਾਂਦੀ ਹੈ ਹਨਾ ਗੱਲ। ਤੇ ਕੀ ਕਾਰਨ ਕੀ ਬਣ ਗਿਆ ਬੱਚੇ ਦਾ, ਐ ਕਿ ਪਤਾ ਨਹੀਂ ਲੱਗਿਆ?
ਪਤਾ ਨਹੀਂ ਲੱਗਿਆ ਬਈ, ਵਧੀਆ ਬੈਠੀ ਜਿਵੇਂ ਸੂੰਦੀ ਹੁੰਦੀ ਆ, ਬਸ ਐਂ ਸੂ ਪਈ ਇੱਕ ਤਰ੍ਹਾਂ।
ਹਾਂ। ਅੱਛਾ। ਬਾਈ ਕਹਿੰਦਾ ਵੱਛੀਆਂ ਦੇ ਮੁੱਲ 'ਚ ਆਪਾਂ ਦੋਨੇ ਆਹ ਗਾਂਆਂ ਦੇ ਦਾਂਗੇ, ਇਹਦਾ ਕੀ ਮੁੱਲ ਕਰਦਾ ਫਿਰ ਬਾਈ?
ਵਾ ਬਈ 30,000 ਦੀ ਦੇ ਦਾਂਗੇ।
30,000?
ਹਾਂ।
ਟੀਕਾ ਭਰਾਏ ਨੂੰ ਹੋ ਗਿਆ ਮੰਨ ਕੇ 20 ਕੁ ਦਿਨ ਹਨਾ?
ਹਾਂ, 20 ਕੁ ਦਿਨ।
20 ਕੁ ਦਿਨ ਬਾਈ ਕਹਿੰਦਾ ਟੀਕਾ ਭਰਾਏ ਨੂੰ ਹੋ ਗਏ ਬਾਈ, 30,000 ਦੀ ਆਪਾਂ ਦੇ ਦਾਂਗੇ ਵੱਛੀਆਂ ਦੇ ਮੁੱਲ 'ਚ। ਬਾਈ ਕਹਿੰਦਾ ਮੇਰੇ ਕੋਲੇ ਇਹਨੇ 20 ਤੋਂ ਬਾਹਰ ਦੁੱਧ ਦਿੱਤਾ, ਅਗਲਾ ਹੁਣ ਯਕੀਨ ਕਰੇ ਨਾ ਕਰੇ ਉਹ ਅਗਲੇ ਤੇ ਆ ਗੱਲ ਕਰ। ਬਾਈ ਕਹਿੰਦਾ ਆਪਣੇ ਕੋਲੇ ਵੀਰੇ ਖੁੱਲ੍ਹਾ ਦਿੱਤਾ ਜਮਾ, ਚੋਂਦੇ ਰਹੇ ਆ। ਤੇ ਹੁਣ ਬਸ ਜਾਂ ਕਿਸਮਤ ਬਾਈ ਦੀ ਮਾੜੀ ਲਾ ਲਓ, ਨਹੀਂ ਤਾਂ ਅੱਜ ਨੂੰ ਸੂ ਕੇ ਇਹਨੇ ਕਿੰਨੇ ਪੈਸਿਆਂ ਦੀ ਵਿਕਣਾ ਸੀ ਹਨਾ, ਜਿਹੜੀ ਅੱਜ ਇੰਨੇ ਉਸ ਚ ਦੇ ਰਿਹਾ ਬਾਈ। ਤੇ ਬਾਈ ਤੇਰਾ ਨੰਬਰ ਬੋਲ ਇੱਕ ਵਾਰੀ ਜ਼ਰੂਰ।
62395 43550।
ਵੀਡੀਓ ਦੇ ਉੱਤੇ ਬਾਈ ਹੁਸਨ ਦਾ ਨੰਬਰ ਚੱਲੀ ਜਾਂਦਾ, ਪਿੰਡ ਭੁੱਖਿਆਂ ਵਾਲੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਨੂੰ ਤਲਵੰਡੀ ਸਾਬੋ। ਇਹਦੀ ਕੀ ਡਿਟੇਲ ਆ ਬਾਈ, ਕਿੰਨਵੇਂ ਸੂਏ ਵਾਸਤੇ ਆ ਇਹ?
ਇਹ ਬਈ ਦੂਜੇ ਸੂਏ ਸੂਣਾ ਸੀ ਇਹਨੇ।
ਅੱਛਾ।
ਤੇ ਮੰਨ ਲਾ ਵੀ ਇਹ 3 ਮਹੀਨਿਆਂ ਦੀ ਗੱਭਣ ਸੀਗੀ।
ਅੱਛਾ।
ਤੇ ਉਹ ਤਾਰਾਂ ਜਿਹੀਆਂ ਦੇ ਗਈ ਤੇ ਡਾਕਟਰ ਨੂੰ ਦਿਖਾਇਆ ਸੀ ਜਦੋਂ।
ਹਾਂ।
ਤੇ ਡਾਕਟਰ ਇਹ ਟੀਕਾ ਭਰ ਗਿਆ। ਤੇ ਇਹ ਵੀ ਫਲ ਸਿੱਟ ਗਈ।
ਇਹ ਵੀ ਫਲ ਸਿੱਟ ਗਈ। ਤੇਰੀ ਤਾਂ ਯਾਰ ਕਿਸਮਤ ਹੀ ਮਾੜੀ ਆ। ਇਹ ਵੀ ਬਾਈ ਦੇਖ ਲਓ ਫਲ ਸਿੱਟ ਗਈ। ਬਾਈ ਕਹਿੰਦਾ ਦੇ ਇਹਨੂੰ ਵੀ ਵੱਛੀਆਂ ਦੇ ਮੁੱਲ 'ਚ ਦਊਂਗਾ। 3 ਕੁ ਮਹੀਨੇ ਇਹਨੂੰ ਹੋਏ ਸੀ ਬਾਈ ਕਹਿੰਦਾ ਟੀਕਾ ਭਰਾਏ ਨੂੰ। ਚਲੋ ਕੁਦਰਤੀ ਕਈ ਵਾਰੀ ਗਾਂਗਾਂ ਦਾ ਬਾਈ ਹੁੰਦਾਗਾ ਮਾੜਾ ਮੋਟਾ ਨਾ, ਇਹ ਪਾਣੀ ਦੇ ਜਾਂ ਤਾਰਾਂ ਤੂਰਾਂ ਸਿੱਟ ਜਾਂਦੀਆਂ, ਉਹ ਡਾਕਟਰ ਦੀ ਅਣਗਹਿਲੀ ਲਾ ਲਓ, ਉਹਨੇ ਉੱਪਰੋਂ ਆ ਕੇ ਟੀਕਾ ਭਰਤਾ ਤੇ ਇਹ ਵੀ ਬੱਚਾ ਸਿੱਟ ਗਈ। ਹੁਣ ਦੁੱਧ ਕਿੰਨਾ ਦਿੰਦੀ ਹੈ ਬਾਈ?
ਇਹ ਬਈ 5-6 ਕਿਲੋ ਦਿੰਦੀ ਆ, ਮੰਨ ਲਾ ਹੁਣ ਵੱਧ ਹੀ ਆਉਂਦੀ ਆ, ਫੀਡ ਪਾਵਾਂਗੇ ਤਾਂ ਇਹ ਵੱਧ ਜੂਗੀ। ਮੰਨ ਲਾ ਇਹਨੇ 27 ਲੀਟਰ ਦੁੱਧ ਦਿੱਤਾ ਮੇਰੇ ਕੋਲ।
ਤੇਰੇ ਕੋਲੇ?
ਹਾਂ।
5 ਕਿਲੋ ਹੁਣ ਦਿੰਦੀ ਆ? ਜਿੰਨੇ ਟਾਈਮ ਮਰਜ਼ੀ ਚੋ ਲੇ ਅਗਲਾ ਆ ਕੇ।
ਦੇ ਜਾਂਦੀ ਆ। ਹਾਂ।
ਦੋਵੇਂ ਟਾਈਮ ਚੋਂਦੇ ਹੋ ਕਿ ਇੱਕ ਹੀ?
ਦੋਵੇਂ ਟਾਈਮ ਚੋਣੇ ਆ।
ਦੋਨੇ ਟਾਈਮ ਚੋਂਦਾ ਬਾਈ ਕਹਿੰਦਾ 5 ਕਿਲੋ ਦੁੱਧ ਦਿੰਦੀ ਆ। ਹੁਣ ਫੀਡ ਪਾਵਾਂਗੇ ਬਾਈ ਵੱਧ ਵੀ ਸਕਦੀ ਆ ਦੁੱਧ। ਟੀਕਾ ਇਹਨੂੰ ਕਿੰਨਾ ਟਾਈਮ ਹੋ ਗਿਆ ਭਰਾਏ ਨੂੰ ਹੁਣ ਦੁਬਾਰੇ?
ਟੀਕਾ ਦਿਨ ਬਣੀ ਹੀਟ ਚ ਆਈ ਸੀ ਬਈ।
ਅੱਛਾ।
ਤੇ ਡਾਕਟਰ ਕਹਿੰਦਾ ਵੀ ਗਾਂਹ ਵਾਲੀ ਹੀਟ ਚ ਭਰਾਂਗੇ ਆਪਾਂ, ਹੁਣ ਨਹੀਂ ਭਰਦੇ।
ਉਹੀ ਡਾਕਟਰ ਆ, ਹੁਣ ਡਾਕਟਰ ਬਦਲ ਲਈ?
ਨਾ, ਡਾਕਟਰ ਤਾਂ ਬਦਲਿਆ।
ਫੇਰ ਠੀਕ ਆ। ਬਾਈ ਕਹਿੰਦਾ ਹੁਣ ਡਾਕਟਰ ਬਦਲ ਲਿਆ। ਚਲੋ ਹੁਣ ਜਿਹੜੀ ਬੈੜ ਆ ਉਹ ਦਿਖਾ ਕੇ ਵੀਰੇ।
ਹਾਂ ਬਈ, ਉਹ ਦਿਖਾ।
ਹੁਸਨ ਕੋਲੇ ਆ ਨਾ ਬੈੜ ਬਹੁਤ ਚੰਗੀ ਆ ਵੀਰੇ। ਬਾਈ ਕਹਿੰਦਾ ਆਪਾਂ ਨੂੰ ਤਾਂ ਬਹੁਤ ਚੰਗੇ ਸੀਮਨ ਦੀ ਦੱਸ ਕੇ ਵੀ ਆਈ ਆ। ਤੇ ਕਿਹੜੇ ਸੀਮਨ ਦੀ ਕਹਿੰਦਾ ਸੀ ਹੁਸਨ ਇਹ ਤੂੰ?
ਬਰੂਟ ਦੀ ਹੈ ਬਈ, ਬਰੂਟ ਕਹਿ ਕੇ ਦੱਸਿਆ ਲੈਤੀ ਆਪਾਂ।
ਠੀਕ ਹੈ। ਬਰੂਡ ਸੀਮਨ ਵੀਰੇ HF ਦਾ ਬਹੁਤ ਟੌਪ ਦਾ ਬੁੱਲ ਆ ਜਿਹੜਾ, ਉਹਦੀ ਇਹ ਬੱਚੀ ਆ ਗਈ। ਤੇ ਗੱਭਣ ਕਿੰਨੇ ਟਾਈਮ ਦੀ ਕਹਿਣਾ ਬਈ ਇਹਨੂੰ ਤੂੰ?
ਡੇਢ ਮਹੀਨਾ ਹੋ ਗਿਆ ਬਈ ਇਹਨੂੰ ਟੀਕਾ ਭਰਾਏ ਨੂੰ।
45 ਦਿਨ।
ਹਾਂ, 45 ਦਿਨ।
ਜੇ ਬਾਈ ਕਿਸੇ ਦਾ ਡਾਕਟਰ 45 ਦਿਨਾਂ ਦੀ ਚੈੱਕ ਕਰ ਸਕਦਾ, ਬਾਈ ਕਹਿੰਦਾ ਉਹਦਾ ਨਾਲ ਲੈ ਚੈੱਕ ਕਰਾ ਕੇ ਸੌਦਾ ਕਰ ਸਕਦੇ ਹੋ। ਆਪਾਂ ਕਹਿੰਦਾ ਚਲੋ ਖਾਲੀ ਮੰਨ ਕੇ ਵੀ ਦੇ ਦਾਂਗੇ। ਉਮਰ ਕਿੰਨੀ ਕੁ ਤਕਰੀਬਨ ਇਹਦੀ ਵੀਰੇ?
ਦੋ ਦੰਦ ਬਈ ਹੁਣ ਚੱਕੇ ਨੇ।
ਦੋ ਹਜੇ ਚੱਕੇ ਆ। ਥਣਾਂ ਦੀ ਦੇਖ ਲਓ, ਕੋਈ ਐ ਨਹੀਂ ਵੀ ਐਕਸਟਰਾ ਪੰਜਵਾਂ ਥਣ ਹੋਊ, ਕੋਈ ਫੋਟ ਛਾਂਗ ਨਹੀਂ ਹੈਗੀ ਵੀਰੇ। ਚਾਰ ਥਣ, ਕੱਲਾ ਕੱਲਾ ਥਣ ਆ। ਆਹ ਦੇਖੋ ਬੈੜ ਦਾ, ਤੇ ਕੱਦ ਕੁੱਦ ਦੀ ਵੀ ਚੰਗੀ ਖੁੱਲੀ ਆ ਗਈ, ਕੋਈ ਐ ਨਹੀਂ ਹੈਗੀ ਵੀ ਛੋਟੀ ਜਿਹੀ ਮਰੀ ਜੀ ਬੱਚੀ ਹੋਊ ਵੀਰੇ। ਆਹ ਦੇਖ ਲਓ, ਪੂਰੀ ਵਧੀਆ ਉੱਚੀ ਲੰਮੀ ਵੈੜ ਆ ਗਈ। ਤੇ ਮੁੱਲ ਕੀ ਰਹੂਗਾ ਬਾਈ ਹੁਸਨ ਇਹਦਾ ਜਾਇਜ਼?
ਮੁੱਲ ਬਈ ਇਹਦਾ 45,000 ਆ।
ਕਿੰਨੇ ਦੀ ਛੱਡ ਜੇ ਦਓਗੇ ਲਾਸਟ?
ਬਸ ਮਾਣ ਤਾਣ ਕਰ ਦਾਂਗਾ ਇਹਦਾ, ਤੇਰੀ ਵੀਡੀਓ ਦੇਖ ਕੇ ਆਊਗਾ ਜਿਹੜਾ।
ਮਾਣ ਤਾਨ ਬਾਈ ਕਹਿੰਦਾ ਛੋਟ ਛੱਪਾ ਕਰ ਦਾਂਗੇ। 45,000 ਵੀਰੇ ਦਾ ਬੱਛੀ ਦਾ ਮੁੱਲ ਰਹੂਗਾ। ਤੋਰ ਕੇ ਦਿਖਾ ਦਈਏ ਮਾੜੀ ਜਿਹੀ ਆਪਾਂ ਇਹਨੂੰ?
ਦਿਖਾ ਦਾਂਗੇ ਬਈ।
ਤੋਰ ਦੇ ਬਾਈ ਇਹਨੂੰ ਇੱਥੇ ਯਾਰ। ਤੋਰ ਕੇ ਆਪਾਂ ਤੁਹਾਨੂੰ ਬੱਛੀ ਦਿਖਾ ਦਿੰਦੇ ਹਾਂ। ਇੱਕ ਬਾਈ ਹੋਰਾਂ ਨੇ ਨਾ ਬੱਛੀਆਂ ਦਾ ਕੰਮ ਚਲਾਇਆ ਨਵੀਆਂ, ਵਧੀਆ ਚੰਗੀਆਂ ਬਾਈ ਕਹਿੰਦਾ ਬੱਛੀਆਂ ਲੈ ਕੇ ਆਇਆ ਕਰਾਂਗੇ ਹੁਣ। ਆਹ ਸੇਲ ਹੋ ਜਾਣ ਦੋ, ਜਿੰਨੀਆਂ ਮਰਜ਼ੀ ਬਾਈ ਕਹਿੰਦਾ ਕਿਸੇ ਦਾ ਆਰਡਰ ਹੋਇਆ ਇਕੱਠੀਆਂ ਲੈਣ ਹੋਊਗਾ, ਉਹ ਆਪਾਂ ਅੱਗੇ ਵੀਡੀਓ ਵੀ ਬਾਈ ਦੀ ਬਣਾ ਦਾਂਗੇ। ਚੰਗੀਆਂ ਬੱਛੀਆਂ ਲੈ ਕੇ ਆਇਆ ਕਰਾਂਗੇ ਕਹਿੰਦੇ, 5 10 ਕਿੰਨੀਆਂ ਵੀ ਕਿਸੇ ਨੇ ਇਕੱਠੀਆਂ ਲੈਣੀਆਂ ਹੋਊਗਾ, HF jersey ਸਾਰੀਆਂ ਮਿਕਸ ਲਿਆਇਆ ਕਰਾਂਗੇ। ਤੇ ਬਾਕੀ ਤੁਸੀਂ ਆਹ ਬੱਛੀ ਦੇਖ ਲਓ ਵੀਰੇ, ਤੋਰ ਤੋਰ ਕੇ ਤੁਹਾਨੂੰ ਦਿਖਾਤੀ, ਉਹਦੀ ਆ ਗਈ ਤੇ ਚਾਰ ਥਣ ਆ, ਦੂਰੋਂ ਚੈੱਕ ਕਰਾ ਦਿੰਦਾ ਤੁਹਾਨੂੰ ਮੈਂ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਲੈ ਬਾਈ ਇੱਕ ਵਾਰੀ ਥਣ ਜੇ ਦਿਖਾ ਦੇ। ਆਹ ਦੇਖੋ ਬਾਈ, ਆਹ ਦੇਖੀ, ਛੱਡਣਾ ਖਾਣੀ ਕੋਈ ਨੀ, ਸਾਈਡ ਤੇ। ਠੀਕ ਆ, ਠੀਕ ਆ, ਕੋਈ ਨਹੀਂ, ਕੋਈ ਨਹੀਂ, ਬਸ।